ਮੋਰਚੇ ਦੇ ਵੱਲੋਂ ਵੀ ਕਰ ਦਿੱਤਾ ਉਹੀ ਕੰਮ ਜਿਸ ਦਾ ਸੀ ਸਰਕਾਰ ਤੇ ਪ੍ਰਸ਼ਾਸਨ ਨੂੰ ਡਰ ਕਿਉਂਕਿ 19 ਤਰੀਕ ਨੂੰ ਜੋ ਅਸਯੁਕਤ ਕਿਸਾਨ ਮੋਰਚੇ ਨੇ ਐਲਾਨ ਕੀਤਾ ਸੀ ਜੋ 19 ਮਾਰਚ ਨੂੰ ਗੈਰ ਰਾਜਨੀਤਿਕ ਮੋਰਚਿਆਂ ਦੇ ਉੱਤੇ ਕਾਰਵਾਈ ਕੀਤੀ ਗਈ ਜੋ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਤੋਂ ਬਾਅਦ ਅਸਯੁਕਤ ਕਿਸਾਨ ਮੋਰਚੇ ਦੇ ਵੱਲੋਂ ਗੁੱਸੇ ਚ ਆ ਕੇ ਐਲਾਨ ਕੀਤਾ ਸੀ ਕਿ ਅਸੀਂ 28 ਮਾਰਚ ਨੂੰ ਪੰਜਾਬ ਦੇ ਹਰ ਜ਼ਿਲ੍ਹੇ ਦੇ ਡੀਸੀ ਦਫ਼ਤਰ ਦਾ ਕਰੌ ਕਰਾਂਗੇ ਤਾਂ ਅੱਜ ਡੀਸੀ ਦਫ਼ਤਰਾਂ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਇਕੱਠੇ ਇਕੱਠ ਨਜ਼ਰ ਆਇਆ ਸਰਕਾਰ ਜਿਹੜੀ ਆ ਉਸ ਦੇ ਲਈ ਚੁਣੌਤੀ ਬਣ ਚੁੱਕੀ ਆ ਕਿਉਂਕਿ ਹੁਣ 31 ਤਰੀਕ ਨੂੰ ਗੈਰ ਰਾਜਨੀਤਿਕ ਮੋਰਚੇ ਦੇ ਵੱਲੋਂ ਵੀ ਐਲਾਨ ਕਰ ਦਿੱਤਾ ਸਿੱਧੇ ਸ਼ਬਦਾਂ ਦੇ ਵਿੱਚ ਸਰਬਨ ਸਿੰਘ ਭੰਦੇੜ ਦੇ ਵੱਲੋਂ ਅੱਜ ਕਹਿ ਦਿੱਤਾ ਕਿ ਅਬਦਾਲੀ ਨੂੰ ਬਾਅਦ ਦੇ ਵਿੱਚ ਦੇਖਾਂਗੇ ਪਹਿਲਾਂ ਜ਼ਕਰੀਆ ਖਾਨ ਨੂੰ ਦੇਖਵਾਂਗੇ ਦੇਖ ਲਵਾਂਗੇ ਤਾਂ ਕਿਸ ਨੂੰ ਕਿਹਾ ਅਬਦਾਲੀ ਤੇ ਕਿਸ ਨੂੰ ਕਿਹਾ ਜ਼ਕਰੀਆ ਖਾਨ ਤੁਸੀਂ ਸਭ ਸਮਝ ਸਕਦੇ ਹੋ ਤਾਂ ਅੱਜ ਦੇ ਜੋ ਡੀਸੀ ਦਫ਼ਤਰ ਦੇ ਘਰਾਉ ਹੋਏ ਉਸ ਤੋਂ ਬਾਅਦ ਜੁਗਿੰਦਰ ਸਿੰਘ ਗੁਰਾਹਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਕੀ ਕੁਝ ਕਹਿ ਰਹੇ ਨੇ ਜੁਗਿੰਦਰ ਗੁਰਾਹਾਂ ਤੇ ਉਹਨਾਂ ਦੇ ਨਾਲ ਹੋਰ ਕਿਸਾਨ ਆਗੂ ਤੁਹਾਨੂੰ ਸਾਰਿਆਂ ਦੀ ਜ਼ੁਬਾਨੀ ਸੁਣਾਉਂਦੇ ਆਂ ਇੰਡੀਆ ਐਸਕੇਮ ਬੰਦਾ ਸੱਦਾ ਸੀਗਾ ਸਾਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਇਹ ਜਿਹੜਾ ਖੰਭੂ ਸੰਭੂ ਤੇ ਖਨੋਰੀ ਬਾਰਡਰ ਦੇ ਵਿੱਚ ਕਿਸਾਨਾਂ ਨੂੰ ਪਿਛਲੇ ਦਿਨੀ ਗੱਲਬਾਤ ਦੌਰਾਨ ਚੱਕਿਆ ਉਹਨਾਂ ਦਾ ਸਮਾਨ ਚੋਰੀ ਹੋਇਆ ਤੇ ਖਤਾਨਾਂ ਦੇ ਵਿੱਚ ਸੁੱਟਿਆ ਉੱਥੇ ਬੱਚੇ ਬੁੱਢੀਆਂ ਨਾਲ ਰਾਤ ਨੂੰ ਦੁਰਵਿਹਾਰ ਵੀ ਹੋਇਆ ਉਹ ਜਿਹਨੇ ਸ਼ਿਕਾਇਤਾਂ ਨੇ ਜਬਰ ਵਾਲੀਆਂ ਉਹਦੇ ਸਬੰਧ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਹੋਏ ਨੇ ਸਾਰੇ ਹਿੰਦੁਸਤਾਨ ਚ ਐਸ ਕੈਂਪ ਦੇ ਅਗਲੇ ਕੀ ਐਕਸ਼ਨ ਦੇਖੋ ਅਗਲਾ ਐਕਸ਼ਨ ਵਿਚਾਰਿਆ ਜਾਊ ਹਾਲਤਾਂ ਦੇ ਮੁਤਾਬਕ ਮੀਟਿੰਗ ਰੱਖਾਂਗੇ ਪੰਜਾਬ ਵਾਲੀਆਂ ਜਥੇਬੰਦੀਆਂ ਦੇ ਨਾਲ ਦੂਜੀਆਂ ਜਥੇਬੰਦੀ ਸਾਥੀਆਂ ਦੇ ਨਾਲ ਵੀ ਅਸੀਂ ਮੀਟਿੰਗ ਰੱਖਾਂਗੇ ਤਾਂ ਕਿ ਇਸ ਜਿਹੜਾ ਮੂਵਮੈਂਟ ਹੈ ਇਹਨੂੰ ਹੋਰ ਵੱਡੀ ਕੀਤਾ ਜਾਵੇ ਕਿਉਂਕਿ ਅੱਜ ਜਿਹੜੀਆਂ ਦੂਜੀਆਂ ਜਥੇਬੰਦੀਆਂ ਸੀ ਸੰਭੂ ਬਾਰਡਰ ਤੇ ਜਥੇਬੰਦੀਆਂ ਸੀ ਉਹਨਾਂ ਦੇ ਸਾਥੀ ਵੀ ਇੱਥੇ ਆਏ ਹੋਏ ਨੇ ਮੋਰਚੇ ਦੇ ਵਿੱਚ ਉਹ ਵੀ ਇਸ ਨੂੰ ਦੇਦ ਕਰਕੇ ਗਏ ਆ ਉਹਨਾਂ ਨੇ ਦਿੱਤਾ ਵੀ ਦਿੱਤਾ ਸੀ ਅਸੀਂ ਸਮਝਦੇ ਆਂ ਵੀ ਜਿੰਨੀਆਂ ਪੰਜਾਬ ਦੀਆਂ ਜੱਥੇਬੰਦੀਆਂ ਦੇ ਭਾਰਤੀਆਂ ਜੱਥੇਬੰਦੀਆਂ ਨੇ ਭਾਵੇਂ ਅੱਡ ਕਿਸੇ ਫਾਰਮਾਂ ਦੇ ਨੇ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਸੰਘਰਸ਼ ਨੂੰ ਹੋਰ ਤਿੱਖਾ ਤੇ ਤੇਜ਼ ਬਾਕੀ ਸਾਰੇ ਕਿਸਾਨ ਸਾਥੀ ਜਿਹੜੇ ਜਿਹੜੇ ਸੀ ਉਹ ਰਹਾ ਹੋ ਗਏ ਨੇ ਹੁਣ ਉਹਨਾਂ ਦਾ ਮੀਟਿੰਗ ਹੋ ਗਈ ਗੱਲਬਾਤ ਹੋ ਗਈ ਅਗਲੇ ਐਕਸ਼ਨ ਦੇਖੋ ਗੱਲਬਾਤ ਤਾਂ ਪਹਿਲਾਂ ਵੀ ਚੱਲ ਰਹੀ ਆ ਉਹਨਾਂ ਨਾਲ ਗੱਲ ਸਾਡੀ ਚੱਲ ਰਹੀ ਆ ਅੱਜ ਉਹ ਸਾਰੇ ਬਾਹਰ ਆ ਗਏ ਤੇ ਹੁਣ ਉਹਨਾਂ ਦਾ ਫਿਰ ਦੁਬਾਰਾ ਗੱਲ ਚਲਾਉਣ ਦਾ ਹੈਗਾ ਸਾਡੇ ਹੋਰ ਹੀ ਇਹ ਗੱਲਬਾਤ ਕਿਉਂਕਿ ਜਿਹੜਾ ਇੱਕ ਨਵਾਂ ਅਟੈਕ ਤੁਹਾਡੇ ਸਾਹਮਣੇ ਆਇਆ ਹੁਣ ਹੁਣ ਬਿਸ਼ਪਦਾ ਜਿਹੜੀ ਉਹ ਯੂ ਐਸ ਏ ਤੋਂ ਵਿੱਚ ਇੱਕ ਟੀਮ ਆਈ ਹੋਈ ਹੈ ਖੇਤੀ ਮੁਕਤ ਟੈਕਸ ਮੁਕਤ ਜਿਹੜੀ ਵਪਾਰ ਕਰਨ ਦੀ ਜਿਹੜੀ ਉਹਨਾਂ ਦੀ ਨੀਤੀ ਹੈ ਜਿਵੇਂ ਟਰੰਪ ਦਾ ਉਹ ਬਿਆਨ ਲੱਗਿਆ ਹੋਇਆ ਹੈ ਕਿ ਸੰਭਾਰਤ ਸਾਨੂੰ ਆਪਣੀ ਮੰਡੀ ਦੇ ਵਿੱਚ ਆਪਦਾ ਮਾਲ ਨਹੀਂ ਵੇਚਣ ਦੇ ਤਾਂ ਵੱਡੇ ਟੈਕਸ ਲਾਏ ਨੇ ਉਹ ਟੈਕਸਾਂ ਦੇ ਕੱਟ ਲਾ ਕੇ ਯਾਨੀ ਭਾਰਤ ਨੂੰ ਹੋਰ ਨੁਕਸਾਨ ਪਹੁੰਚਾ ਕੇ ਆਪਦਾ ਸਸਤਾ ਮਾਲ ਆਪਣੀ ਮਾਰਕੀਟ ਵਿੱਚ ਧਰ ਕੇ ਖੇਤੀ ਤਾਂ ਨਿਮਜ਼ਵਾ ਕਰਨਾ ਚਾਹੁੰਦਾ ਹੈ ਉਹ ਜਿਹੜੀ ਉਸ ਦੇ ਉੱਤੇ ਵੀ ਇਹ ਪ੍ਰਦਰਸ਼ਨ ਦੇ ਵਿੱਚ ਨਹੀਂ ਗੱਲ ਉੱਠੀ ਅਸੀਂ ਮੰਗ ਪੱਤਰ ਵੀ ਦਿੱਤਾ ਹੈ ਅਸੀਂ ਉਹਨੂੰ ਵੀ ਧਿਆਨ ਚ ਰੱਖ ਕੇ ਇਹਦੇ ਵਿੱਚ ਜਿਟੇਸ਼ਨ ਦਾ ਕੋਈ ਰੂਪ ਕੱਢ ਸਕਦਾ ਹੈ ਭਿੰਦਰ ਸਿੰਘ ਲੰਗੋਵਾਲ ਜੀ ਸੂਬਾ ਕਮੇਟੀ ਮੈਂਬਰ ਕਿਰਤੀ ਕਿਸਾਨ ਯੂਨੀਅਨ ਮੈਂ ਕਹਿਣਾ ਚਾਹੁੰਦਾ ਅੱਜ ਦੇ ਪ੍ਰਦਰਸ਼ਨ ਨੂੰ ਲੈ ਕੇ ਡੀਸੀ ਦਫ਼ਤਰ ਸਾਹਮਣੇ ਜੋ ਪਿਛਲੇ ਦਿਨਾਂ ਚ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਸੰਘਰਸ਼ਾਂ ਤੇ ਧਰਨਿਆਂ ਤੇ ਜ਼ਬਰ ਕੀਤਾ ਸੀ ਉਸ ਜ਼ਬਰ ਦੇ ਖਿਲਾਫ ਅੱਜ ਸਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਦੇਸ਼ ਚ ਡੀਸੀ ਦਫ਼ਤਰਾਂ ਅੱਗੇ ਜ਼ਬਰ ਵਿਰੋਧੀ ਦਿਨ ਬਣਾਇਆ ਗਿਆ ਹੈ ਔਰ ਅੱਜ ਵੱਡੀ ਗਿਣਤੀ ਚ ਲੋਕ ਕੁਝ ਮਾਨਤਾ ਮਾਨ ਸਰਕਾਰ ਦੇ ਕੀਤੇ ਜ਼ਬਰ ਦੇ ਖਿਲਾਫ ਨਿਕਲ ਕੇ ਸੜਕਾਂ ਤੇ ਆਏ ਨੇ ਜੀ ਜਿਹੜਾ ਅੱਜ ਤੱਕ ਪ੍ਰਟੈਸਟ ਕਿੰਦਾ ਦਾ ਰਹਿਣਾ ਤੇ ਇੱਕ ਮੰਗ ਨਤਨ ਦਿੱਤਾ ਗਿਆ ਇਹ ਤੁਸੀਂ ਦੇਖੀ ਹੈ ਕਿ ਅੱਜ ਦੇ ਪ੍ਰਦਰਸ਼ਨ ਦੇ ਵਿੱਚ ਵੱਧ ਚੜ ਕੇ ਲੋਕ ਸ਼ਾਮਲ ਹੋਏ ਨੇ ਕਿਉਂਕਿ ਬਾਕੀ ਜਿਹੜੀਆਂ ਜਥੇਬੰਦੀਆਂ ਸ='%20ਯੁਕਤ ਮੋਰਚੇ ਤੋਂ ਬਾਹਰ ਸੀ ਉਹਨਾਂ ਨੇ ਵੀ ਇਹਦਾ ਸਮਰਥਨ ਕੀਤਾ ਹੈ ਪੰਜਾਬ ਇਸ ਸਮੇਂ ਗੰਭੀਰ ਖੇਤੀ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ ਔਰ ਲਗਾਤਾਰ ਪੰਜਾਬ ਦੇ ਕਿਸਾਨ ਲੈ ਰਹੇ ਮੰਗ ਕਰ ਰਹੀ ਹੈ ਕਿ ਪੰਜਾਬ ਚ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਹੈ ਪੰਜਾਬ ਚ ਬਦਲਮੀਆਂ ਫਸਲਾਂ ਕਿਸਾਨਾਂ ਨੂੰ ਦਿੱਤੀਆਂ ਜਾਣ ਉਹਨਾਂ ਦਾ ਐਮਐਸਪੀ ਤੈਅ ਕੀਤਾ ਜਾਵੇ ਪੰਜਾਬ ਸਰਕਾਰ ਐਮਐਸਪੀ ਤੇ ਉਹ ਫਸਲਾਂ ਖਰੀਦੇ ਔਰ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਸਿਰ ਜਿਹੜਾ ਕਰਜ਼ਾ ਹੈ ਉਹਦਾ ਹੱਲ ਕੀਤਾ ਜਾਵੇ ਔਰ ਇਹ ਸਾਰੀਆਂ ਮੰਗਾਂ ਤੇ ਪੰਜਾਬ ਦੇ ਕਿਸਾਨ ਮੰਗ ਕਰ ਰਹੇ ਨੇ ਪਰ ਖੇਤੀ ਪ੍ਰਧਾਨ ਸੂਬੇ ਦਾ ਮੁੱਖ ਮੰਤਰੀ ਕੇਂਦਰ ਸਰਕਾਰ ਦੇ ਨਾਲ ਰਲ ਕੇ ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਨ ਲੱਗਿਆ ਹੋਇਆ ਹੈ ਤੇ ਜਿਹੜਾ ਅਮਰੀਕਾ ਦੇ ਨਾਲ ਮੁਕਤਤ ਵਿਪਾਰ ਸਮਝੌਤਾ ਬਰਾਮਦਾਰਾ ਸਮਝੌਤਾ ਭਾਰਤ ਸਰਕਾਰ ਕਰਨ ਜਾ ਰਹੀ ਹੈ ਭਗਵੰਤ ਮਾਨ ਵੀ ਉਸੇ ਰਾਹ ਤੇ ਚੱਲ ਰਿਹਾ ਹੈ ਕਿ ਜਦੋਂ ਸਾਡੀ ਮਾਰਕੀਟ ਦੇ ਵਿੱਚ ਸਸਤੀਆਂ ਸਸਤੇ ਅਨਾਜ ਆ ਗਏ ਅਮਰੀਕਾ ਦਾ ਦੁੱਧ ਆ ਗਿਆ ਤਾਂ ਸਾਡੀ ਮਾਰਕੀਟ ਨੇ ਤਹਿਸ ਨਹਿਸ ਹੋ ਜਾਣਾ ਜਿਹਦੇ ਨਾਲ ਪਿੰਡੂ ਖੇਤਰ ਚ ਖੇਤੀ ਖੇਤਰ ਚ ਬੇਰੋਜ਼ਗਾਰੀ ਪੈਦਾ ਹੋਊਗੀ ਤੇ ਸਾਡਾ ਦੇਸ਼ ਹੈ ਜਿਹੜਾ ਅੰਨ ਸੰਕਟ ਦਾ ਵੀ ਸਕਾਰ ਹੋਊਗਾ ਕਿਉਂਕਿ ਸਾਡੀ ਮੰਡੀ ਖਤਮ ਹੋਊ ਸਾਡੇ ਕਿਸਾਨ ਖਤਮ ਹੋਣਗੇ ਤੇ ਸਾਡਾ ਇੱਥੇ ਜਿਹੜਾ ਵਪਾਰੀ ਆ ਛੋਟਾ ਉਹ ਵੀ ਖਤਮ ਹੋਊਗਾ ਵੱਡੇ ਵੱਡੇ ਮਾਲ ਨੇ ਜਿਹੜੇ ਉਹ ਖੁੱਲ ਜਾਣਗੇ ਤਾਂ ਇਹ ਸਾਰੇ ਕਹੇ ਦੇ ਖਿਲਾਫ ਸਾਡੀ ਲੜਾਈ ਹੈ ਤੇ ਭਗਵਾਨਤਮਾਨ ਸਰਕਾਰ ਨੇ ਤੇ ਜ਼ਬਰ ਕੀਤਾ ਔਰ ਜ਼ਬਰਦਸਤ ਜਵਾਬ ਪੰਜਾਬ ਦੇ ਲੋਕ ਉਹ ਚੰਗੀ ਤਰ੍ਹਾਂ ਇੰਡੀਆ ਸਕੀਮ ਦਾ ਸੱਦਾ ਸੀਗਾ ਸਾਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਇਹ ਜਿਹੜਾ ਖੰਭੂ ਸੰਭੂ ਤੇ ਖਨੋਰੀ ਬਾਰਡਰ ਦੇ ਵਿੱਚ ਕਿਸਾਨਾਂ ਨੂੰ ਪਿਛਲੇ ਦਿਨੀ ਗੱਲਬਾਤ ਦੌਰਾਨ ਚੱਕਿਆ ਉਹਨਾਂ ਦਾ ਸਮਾਨ ਚੋਰੀ ਹੋਇਆ ਤੇ ਖਤਾਨਾਂ ਦੇ ਵਿੱਚ ਸੁੱਟਿਆ ਉੱਥੇ ਬੱਚੇ ਬੁੱਢੀਆਂ ਨਾਲ ਰਾਤ ਨੂੰ ਅੰਦਰ ਵਿਹਾਰ ਵੀ ਹੋਇਆ ਉਹ ਜਿਨ੍ਹਾਂ ਸ਼ਿਕਾਇਤਾਂ ਨੇ ਜਬਰ ਵਾਲੀਆਂ ਉਹਦੇ ਸਬੰਧ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਹੋਏ ਨੇ ਸਾਰੇ ਹਿੰਦੁਸਤਾਨ 'ਚ ਇਸ ਕੈਂਪ ਦੇ ਦੇਖੋ ਅਗਲਾ ਐਕਸ਼ਨ ਵਿਚਾਰਿਆ ਜਾਊ ਹਾਲਤਾਂ ਦੇ ਮੁਤਾਬਕ ਮੀਟਿੰਗ ਰੱਖਾਂਗੇ ਪੰਜਾਬ ਵਾਲੀਆਂ ਜਥੇਬੰਦੀਆਂ ਦੇ ਨਾਲ ਦੂਜੀਆਂ ਜਥੇਬੰਦੀ ਸਾਥੀਆਂ ਦੇ ਨਾਲ ਵੀ ਅਸੀਂ ਮੀਟਿੰਗ ਰੱਖਾਂਗੇ ਤਾਂ ਕਿ ਇਸ ਜਿਹੜਾ ਮੂਵਮੈਂਟ ਹੈ ਇਹਨੂੰ ਹੋਰ ਵੱਡੀ ਕੀਤਾ ਜਾਵੇ ਕਿਉਂਕਿ ਅੱਜ ਜਿਹੜੀਆਂ ਦੂਜੀਆਂ ਜਥੇਬੰਦੀਆਂ ਸੀ ਸੰਭੂ ਬਾਰਡਰ ਤੇ ਜਥੇਬੰਦੀਆਂ ਸੀ ਉਹਨਾਂ ਦੇ ਸਾਥੀ ਵੀ ਇੱਥੇ ਆਏ ਹੋਏ ਨੇ ਮੌਸਤੇ ਦੇ ਵਿੱਚ ਉਹ ਵੀ ਇਸ ਨੂੰ ਦੇਰ ਕਰਕੇ ਗਏ ਆ ਉਹਨਾਂ ਨੇ ਦਿੱਤਾ ਵੀ ਦਿੱਤਾ ਸੀ ਅਸੀਂ ਸਮਝਦੇ ਹਾਂ ਵੀ ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਤੇ ਭਾਰਤ ਦੀਆਂ ਜਥੇਬੰਦੀਆਂ ਨੇ ਆਮੇ ਆ ਡੱਡ ਕਿਸੇ ਫਾਰਮਾਂ ਦੇ ਨੇ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਸੰਘਰਸ਼ ਹੋਰ ਤਿੱਖਾ ਤੇ ਤੇਜ਼ ਦੇਖੋ ਬਾਕੀ ਸਾਰੇ ਕਿਸਾਨ ਸਾਥੀ ਜਿਹੜੇ ਜਿੱਦਾਂ ਤੁਸੀਂ ਉਹ ਰਹਾ ਹੋ ਗਏ ਨੇ ਹੁਣ ਉਹਨਾਂ ਨਾਲ ਮੀਟਿੰਗ ਹੋ ਗਈ ਗੱਲਬਾਤ ਹੋ ਗਈ ਅਗਲੇ ਦੇਖੋ ਗੱਲਬਾਤ ਤਾਂ ਪਹਿਲਾਂ ਵੀ ਚੱਲ ਰਹੀ ਆ ਉਹਨਾਂ ਨਾਲ ਗੱਲ ਸਾਡੀ ਚੱਲ ਰਹੀ ਆ ਅੱਜ ਉਹ ਸਾਰੇ ਬਾਹਰ ਆ ਗਏ ਤੇ ਹੁਣ ਉਹਨਾਂ ਦਾ ਫਿਰ ਦੁਬਾਰਾ ਗੱਲ ਚਲਾਉਣ ਦਾ ਹੈਗਾ ਸਾਡੇ ਹੋ ਰਹੀ ਹੈ ਗੱਲਬਾਤ ਕਿਉਂਕਿ ਜਿਹੜਾ ਇੱਕ ਨਵਾਂ ਅਟੈਕ ਤੁਹਾਡੇ ਸਾਹਮਣੇ ਆਇਆ ਹੋਣਾ ਹੁਣ ਬਿਸ਼ਪ ਦਾ ਜਿਹੜੀ ਉਹ ਯੂ ਐਸ ਏ ਤੋਂ ਵਿੱਚ ਇੱਕ ਟੀਮ ਆਈ ਹੋਈ ਹੈ ਖੇਤੀ ਮੁਖਤਰ ਟੈਕਸ ਮੁਕਤ ਜਿਹੜੀ ਵਪਾਰ ਕਰਨ ਦੀ ਜਿਹੜੀ ਉਹਨਾਂ ਦੀ ਨੀਤੀ ਹੈ ਜਿਵੇਂ 트ੰਪ ਦਾ ਉਹ ਬਿਆਨ ਲੱਗਿਆ ਹੋਇਆ ਹੈ ਕਿ ਸੰਭਾਰਤ ਸਾਨੂੰ ਆਪਣੀ ਮੰਡੀ ਦੇ ਵਿੱਚ ਆਪਦਾ ਮਾਲ ਨਹੀਂ ਵੇਚਣ ਦੇ ਤਾਂ ਵੱਡੇ ਟੈਕਸ ਲਾਏ ਨੇ ਉਹ ਟੈਕਸਾਂ ਦੇ ਕੱਟ ਲਾ ਕੇ ਜਿਨੀ ਭਾਰਤ ਨੂੰ ਹੋਰ ਨੁਕਸਾਨ ਪਹੁੰਚਾ ਕੇ ਆਪਦਾ ਸਸਤਾ ਮਾਲ ਆਪਣੀ ਮਾਰਕੀਟ ਵਿੱਚ ਧਰ ਕੇ ਖੇਤੀ ਤਾਂ ਨਿਮਜ਼ਵਾ ਕਰਨਾ ਚਾਹੁੰਦਾ ਉਹ ਜਿਹੜੀ ਉਸ ਉੱਤੇ ਵੀ ਇਹ ਪ੍ਰਦਰਸ਼ਨ ਦੇ ਵਿੱਚ ਇਹ ਗੱਲ ਉੱਠੀ ਹੈ ਅਸੀਂ ਮੰਗ ਪੱਤਰ ਵੀ ਦਿੱਤਾ ਹੈ ਅਸੀਂ ਉਹਨੂੰ ਵੀ ਧਿਆਨ ਚ ਰੱਖ ਕੇ ਇਹਦੀ ਵੀ ਜਿੱਤੇਸ਼ਿੰਦਰ ਕੋਈ ਰੂਪ ਕੱਢ ਸਕਦਾ ਹੈ ਭਵਿੰਦਰ ਸਿੰਘ ਲੰਗੋਵਾਲ ਜੀ ਸੂਬਾ ਕਮੇਟੀ ਮੈਂਬਰ ਕਿਰਤੀ ਕਿਸਾਨ ਯੂਨੀਅਨ ਕੀ ਕਹਿਣਾ ਚਾਹੁੰਦਾ ਅੱਜ ਨੇ ਪ੍ਰਦਰਸ਼ਨ ਨੂੰ ਲੈ ਕੇ ਡੀਸੀ ਦਫ਼ਤਰਾਂ ਕੋਲੇ ਸੰਗਠਿਤ ਜੋ ਪਿਛਲੇ ਦਿਨਾਂ ਚ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਸੰਘਰਸ਼ਾਂ ਤੇ ਧਰਨਿਆਂ ਤੇ ਜ਼ਬਰ ਕੀਤਾ ਸੀ ਉਸ ਜ਼ਬਰ ਦੇ ਖਿਲਾਫ ਅੱਜ ਸਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਦੇਸ਼ ਚ ਡੀਸੀ ਦਫ਼ਤਰਾਂ ਅੱਗੇ ਜ਼ਬਰ ਵਿਰੋਧੀ ਦਿਨ ਬਣਾਇਆ ਗਿਆ ਹੈ ਔਰ ਅੱਜ ਵੱਡੀ ਗਿਣਤੀ ਚ ਲੋਕ ਭਗਵੰਤ ਮਾਨ ਸਰਕਾਰ ਦੇ ਕੀਤੇ ਜ਼ਬਰ ਦੇ ਖਿਲਾਫ ਨਿਕਲ ਕੇ ਸੜਕਾਂ ਤੇ ਆਏ ਨੇ ਜੀ ਜਿਹੜਾ ਅੱਜ ਤੱਕ ਪੈਸਾ ਕਿੰਦਾ ਵਾਰ ਰਿਹਾ ਤੇ ਇੱਕ ਨਾਮਕਤਬ ਦਿੱਤਾ ਗਿਆ ਇਹ ਤੁਸੀਂ ਦੇਖੀ ਹੈ ਕਿ ਅੱਜ ਦੇ ਪ੍ਰਦਰਸ਼ਨ ਦੇ ਵਿੱਚ ਵੱਧ ਚੜ ਕੇ ਲੋਕ ਸ਼ਾਮਲ ਹੋਏ ਨੇ ਕਿਉਂਕਿ ਬਾਕੀ ਜਿਹੜੀਆਂ ਜਥੇਬੰਦੀਆਂ ਸ='%20ਯੁਕਤ ਮੋਰਚੇ ਤੋਂ ਬਾਹਰ ਸੀ ਉਹਨਾਂ ਨੇ ਵੀ ਇਹਦਾ ਸਮਰਥਨ ਕੀਤਾ ਹੈ ਪੰਜਾਬ ਇਸ ਸਮੇਂ ਗੰਭੀਰ ਖੇਤੀ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ ਔਰ ਲਗਾਤਾਰ ਪੰਜਾਬ ਦੀ ਕਿਸਾਨ ਲਹਿਰ ਇਹ ਮੰਗ ਕਰ ਰਹੀ ਹੈ ਕਿ ਪੰਜਾਬ ਚ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਹੈ ਪੰਜਾਬ ਚ ਬਦਲਮੀਆਂ ਫਸਲਾਂ ਕਿਸਾਨਾਂ ਨੂੰ ਦਿੱਤੀਆਂ ਜਾਣ ਉਹਨਾਂ ਦਾ ਐਮਐਸਪੀ ਤੈਅ ਕੀਤਾ ਜਾਵੇ ਪੰਜਾਬ ਸਰਕਾਰ ਐਮਐਸਪੀ ਤੇ ਉਹ ਫਸਲਾਂ ਖਰੀਦੇ ਔਰ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਸਿਰ ਜਿਹੜਾ ਕਰਜ਼ਾ ਹੈ ਉਹਦਾ ਹੱਲ ਕੀਤਾ ਜਾਵੇ ਔਰ ਇਹ ਸਾਰੀਆਂ ਮੰਗਾਂ ਤੇ ਪੰਜਾਬ ਦੇ ਕਿਸਾਨ ਮੰਗ ਕਰ ਰਹੇ ਨੇ ਪਰ ਖੇਤੀ ਪ੍ਰਧਾਨ ਸੂਬੇ ਦਾ ਮੁੱਖ ਮੰਤਰੀ ਕੇਂਦਰ ਸਰਕਾਰ ਦੇ ਨਾਲ ਰਲ ਕੇ ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਨ ਲੱਗਿਆ ਹੋਇਆ ਹੈ ਤੇ ਜਿਹੜਾ ਅਮਰੀਕਾ ਦੇ ਨਾਲ ਮੁਕਤਤਪਾਰ ਸਮਝੌਤਾ ਬਰਾਮਦ ਦਾ ਸਮਝੌਤਾ ਭਾਰਤ ਸਰਕਾਰ ਕਰਨ ਜਾ ਰਹੀ ਹੈ ਭਗਵੰਤ ਮਾਨ ਵੀ ਉਸੇ ਰਾਹ ਤੇ ਚੱਲ ਰਿਹਾ ਹੈ ਕਿ ਜਦੋਂ ਸਾਡੀ ਮਾਰਕੀਟ ਦੇ ਵਿੱਚ ਸਸਤੀਆਂ ਸਸਤੇ ਅਨਾਜ ਆ ਗਏ ਅਮਰੀਕਾ ਦਾ ਦੁੱਧ ਆ ਗਿਆ ਤਾਂ ਸਾਡੀ ਮਾਰਕੀਟ ਨੇ ਤਹਿਸ ਨਹਿਸ ਹੋ ਜਾਣਾ ਜਿਹਦੇ ਨਾਲ ਪੈੰਡੂ ਖੇਤਰ ਚ ਖੇਤੀ ਖੇਤਰ ਚ ਬੇਰੋਜ਼ਗਾਰੀ ਪੈਦਾ ਹੋਊਗੀ ਤੇ ਸਾਡਾ ਦੇਸ਼ ਹੈ ਜਿਹੜਾ ਅੰਨ ਸੰਕਟ ਦਾ ਵੀ ਸਕਾਰ ਹੋਊਗਾ ਕਿਉਂਕਿ ਸਾਡੀ ਮੰਡੀ ਖਤਮ ਹੋਊ ਸਾਡੇ ਕਿਸਾਨ ਖਤਮ ਹੋਣਗੇ ਤੇ ਸਾਡਾ ਇੱਥੇ ਜਿਹੜਾ ਵਪਾਰੀ ਆ ਛੋਟਾ ਉਹ ਵੀ ਖਤਮ ਹੋਊਗਾ ਵੱਡੇ ਵੱਡੇ ਮਾਲ ਨੇ ਜਿਹੜੇ ਉਹ ਖੁੱਲ ਜਾਣਗੇ ਤਾਂ ਇਹ ਸਾਰੇ ਕਾਹਦੇ ਖਿਲਾਫ ਸਾਡੀ ਲੜਾਈ ਹੈ ਤੇ ਭਗਵੰਤ ਮਾਨ ਸਰਕਾਰ ਨੇ ਤੇ ਜ਼ਬਰ ਕੀਤਾ ਔਰ ਜ਼ਬਰਦਸਤ ਜਵਾਬ ਪੰਜਾਬ ਦੇ ਲੋਕ ਉਹ ਚੰਗੀ ਤਰ੍ਹਾਂ ਦੇਣਾ ਜਾਣਦੇ ਆ